ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਇਹ ਅਰਦਾਸ ਕਰਦੇ ਹਾਂ ਕਿ ਮਾਲਕ ਤੁਹਾਨੂੰ ਚੜ੍ਹਦੀ ਕਲਾ ਤੇ ਤੰਦਰੁਸਤੀ ਬਖਸ਼ੇ। ਤੇ ਅੱਜ ਆਂਟੀ ਤੁਹਾਡੇ ਗਏ ਆ ਹਜ਼ੂਰ ਸਾਹਿਬ, ਤੇ ਅੱਜ ਤੁਸੀਂ ਮੇਰਾ ਸਾਥ ਦੇਣਾ ਸਾਰਿਆਂ ਨੇ, ਕਿਉਂਕਿ ਮੈਂ ਇਕੱਲਾ ਬੈਠਾ ਹੀ ਵੀਡੀਓ ਬਣਾ ਰਿਹਾ। ਅੱਜ ਤੁਹਾਡੇ ਨਾਲ ਕੁਝ ਵਿਚਾਰਾਂ ਕਰਨੀਆਂ ਮੈਂ, ਨਾਲੇ ਗੱਲਾਂ ਦੱਸਾਂਗੇ ਤੁਹਾਨੂੰ। ਹਜ਼ੂਰ ਸਾਹਿਬ ਦੇ ਆਂਟੀ ਗਏ ਜਿਹੜੇ, ਉਹਨਾਂ ਨੂੰ ਮੈਂ ਆਖੂੰਗਾ ਵੀ ਥੋੜ੍ਹੀ ਜਿਹੀ ਵੀਡੀਓ ਉੱਧਰੋਂ ਸਟੇਸ਼ਨ ਦੀ ਜਾਂ ਅੱਗੇ ਰਸਤੇ ਦੀ, ਟ੍ਰੇਨ ਦੇ ਅੰਦਰ ਦੀ ਬਣਾ ਕੇ ਪਾ ਦਿਓ ਸਾਨੂੰ। ਤੇ ਕੁਛ ਤੁਹਾਨੂੰ ਅਸੀਂ ਕੁਝ ਗੱਲਾਂ ਕਰਾਂਗੇ ਤੁਹਾਡੇ ਨਾਲ, ਨਾਲ ਪੰਜਾਬੀ ਵਿਰਸੇ ਦੀ ਮੈਂ ਗੱਲ ਕਰੂੰਗਾ ਤੁਹਾਡੇ ਨਾਲ ਕੁਝ। ਤੇ ਮੇਰਾ ਮੂਡ ਹੀ ਬਣਿਆ ਕਿ ਮੈਂ ਕਿਹਾ ਚੱਲ ਦੋ ਕੁ ਲਾਈਨਾਂ ਬੋਲਾਂਗੇ, ਤੁਹਾਡੇ ਨਾਲ ਸ਼ੇਅਰ ਕਰਾਂਗੇ। ਗੱਲ ਇਹ ਆ ਵੀ ਰੋਟੀ ਚੋਪੜੀ ਮਿਲਣ ਸਾਫ਼ ਬਸਤਰ ਤੇ ਫੁੱਲਾਂ ਵਾਂਗ ਬੁਢਾਪਾ ਫਿਰ ਲੰਘਦਾ ਈ। ਰੋਟੀ ਚੋਪੜੀ ਮਿਲਣ ਸਾਫ਼ ਬਸਤਰ, ਫੁੱਲਾਂ ਵਾਂਗ ਬੁਢਾਪਾ ਫਿਰ ਲੰਘਦਾ ਈ। ਮਿਲੇ ਮਾਣ ਸਤਿਕਾਰ ਪਰਿਵਾਰ ਅੰਦਰ ਤੇ ਥੋੜ੍ਹੀ ਕੀਤਿਆਂ ਬੁੱਢਾ ਨਾ ਹੰਭਦਾ ਈ। ਫੌਜੀ ਬੂਟ ਰੰਗਰੂਟ ਦੀ ਚਾਲ ਵੱਖਰੀ ਤੇ ਤੁਰਨਾ ਵੱਖਰਾ ਉਸ ਦਾ ਢੰਗ ਦਾ ਈ। ਮੂੰਹੋਂ ਮੰਗੇ ਬੁਲਾਰੇ ਨੂੰ ਮਿਲਣ ਪੈਸੇ, ਮਜ਼ਾ ਫੇਰ ਆਉਂਦਾ ਪਾੜੇ ਸੰਘ ਦਾ ਈ, ਮਜ਼ਾ ਫੇਰ ਆਉਂਦਾ ਪਾੜੇ ਸੰਘ ਦਾ ਈ। ਇੱਕ ਅਗਾੜੀ ਹੋਰ ਸ਼ੇਅਰ ਹੈਗਾ, ਉਹ ਵੀ ਤੁਹਾਨੂੰ ਮੈਂ ਸੁਣਾਉਣਾ। ਕਹਿੰਦਾ, ਫੌਜੀ ਛੁੱਟੀ ਨਾ ਦੱਸੇ, ਮੁਲਾਜ਼ਮ ਤਨਖਾਹ ਨਹੀਂ ਦੱਸਦਾ। ਫੌਜੀ ਛੁੱਟੀ ਨਹੀਂ ਦੱਸਦਾ, ਮੁਲਾਜ਼ਮ ਤਨਖਾਹ ਨਹੀਂ ਦੱਸਦਾ, ਜਨਾਨੀ ਉਮਰ ਨਹੀਂ ਦੱਸਦੀ, ਫੁਕਰਾ ਰਾਹ ਨਹੀਂ ਦੱਸਦਾ, ਪਟਵਾਰੀ ਭੇਤ ਨਹੀਂ ਦੱਸਦਾ, ਮੁਨਾਫਾ ਸ਼ਾਹ ਨਹੀਂ ਦੱਸਦਾ। ਉਹ ਜਨਮ ਤਰੀਕ ਤਾਂ ਸਾਰੇ ਦੱਸ ਦਿੰਦੇ, ਪਰ ਆਖਰੀ ਕੋਈ ਸਾਹ ਨਹੀਂ ਦੱਸਦਾ। ਜਨਮ ਤਰੀਕ ਤਾਂ ਸਾਰੇ ਦੱਸ ਦਿੰਦੇ, ਪਰ ਆਖਰੀ ਕੋਈ ਸਾਹ ਨਹੀਂ ਦੱਸਦਾ। ਸਾਇੰਸ ਨੇ ਭਾਵੇਂ ਬੜੀ ਤਰੱਕੀ ਕਰ ਲਈ ਆ, ਪਤਾ ਲੱਗ ਜਾਂਦਾ ਕਿ ਬੱਚੇ ਨੇ ਕਦੋਂ ਹੋਣਾ, ਕੀ ਹੋਣਾ, ਕੀ ਕਰਨਾ। ਬਾਕੀ ਪਰ ਆਹ ਜਿਹੜਾ ਮਰਨ ਦਾ ਤਰੀਕ ਆ, ਇਹ ਕਿਸੇ ਨੂੰ ਕੋਈ ਪਤਾ ਨਹੀਂ, ਸਾਇੰਸ ਨਹੀਂ ਇਹ ਬੁੱਝ ਸਕੀ ਅਜੇ। ਇਹ ਪਰਮਾਤਮਾ ਨੇ ਸਾਰਾ ਆਪਣੇ ਹੱਥ ਵੱਸ ਰੱਖਿਆ, ਕਹਿੰਦਾ ਇਹ ਦੋ ਚੀਜ਼ਾਂ ਰੱਖੀਆਂ, ਜਨਮ ਤੇ ਮਰਨ, ਇਹ ਮਾਲਕ ਦੇ ਹੱਥ ਵਾ। ਸੱਚੇ ਪਾਤਸ਼ਾਹ ਹਰ ਇੱਕ ਨੂੰ ਤੰਦਰੁਸਤੀ ਤੇ ਚੜ੍ਹਦੀ ਕਲਾ ਬਖਸ਼ੇ ਮੇਰਾ ਸਤਿਗੁਰ। ਤੇ ਪੰਜਾਬੀ ਵਿਰਸੇ ਦੀ ਗੱਲ ਆ ਵੀ ਆਪਣਾ ਪੰਜਾਬੀ ਵਿਰਸਾ ਅਸੀਂ ਸਾਰੇ ਭੁੱਲ ਗਏ ਆ। ਹੁਣ ਗਾਂਹ ਆਉਣ ਵਾਲੀ ਪੀੜ੍ਹੀ ਨੂੰ ਪਤਾ ਨਹੀਂ ਹੋਣਾ ਜਿਹੜਾ ਪੁਰਾਣੀਆਂ ਚੀਜ਼ਾਂ, ਜਿਵੇਂ ਚਰਖਾ ਹੋਇਆ, ਸੰਦੂਕ ਹੋਏ, ਤੱਕਲਾ ਹੋਇਆ, ਤੇ ਆਹ ਆਪਣੇ ਘਰ ਦੇ ਸੰਦ ਹੋਏ, ਗੰਡ ਹੋਏ, ਬੁੱਗ ਹੋਇਆ, ਗਾਹਟੀ ਹੋਈ, ਊਠਣਾ ਹੋਇਆ, ਜੂਲਾ ਹੋਇਆ, ਇਹ ਕਿਸੇ ਨੂੰ ਪਤਾ ਹੀ ਨਹੀਂ ਗਾ ਰਹਿਣਾ। ਚਾਟੀਆਂ ਮਧਾਣੀਆਂ ਬਿਲਕੁਲ ਘਰਾਂ ਚੋਂ ਖਤਮ ਹੋ ਗਈਆਂ। ਤੇ ਪਹਿਲੋਂ ਪੁਰਾਣੀਆਂ ਬੀਬੀਆਂ ਜਿਹੜੀਆਂ ਉਹ ਸਾਗ ਬਣਾਉਂਦੀਆਂ ਹੁੰਦੀਆਂ ਸੀ ਬੜੀ ਰੀਝ ਦੇ ਨਾਲ, ਉਹਨਾਂ ਨੂੰ ਪਤਾ ਸੀ ਕਿ ਇੱਦਾਂ ਸਾਗ ਬਣਨਾ। ਹੁਣ ਤੇ ਬੀਬੀਆਂ ਨੂੰ ਸਾਗ ਵੀ ਨਹੀਂ ਬਣਾਉਣਾ ਆਉਂਦਾ। ਹੁਣ ਤੇ ਕੂਕਰ 'ਚ ਬਣਾਉਂਦੇ ਸਾਗ। ਜੇ ਕੋਈ ਆਉਂਦੇ ਆ ਤੇ ਸੀਟੀ ਮਾਰਨੀ ਤੇ ਪਰ ਉਹ ਅਸਰ ਨਿਕਲ ਜਾਂਦਾ, ਉਹਦਾ ਕੋਈ ਫਾਇਦਾ ਨਹੀਂ। ਤੇ ਉਹ ਸਾਗ ਜਿਹੜਾ ਚੁੱਲ੍ਹੇ ਦੇ ਉੱਤੇ ਹੀ ਬਣਾਇਆ ਜਾਵੇ ਤੇ ਵਧੀਆ ਤੇ ਸਵਾਦਿਸ਼ਟ ਬਣਦਾ।
ਕਹਿੰਦਾ, ਬਣੀ ਫਿਰੇ ਪੰਜਾਬਣ ਸਾਗ ਬਣਾਉਣਾ ਨਹੀਂ ਆਉਂਦਾ, ਹੁਣ ਚੁੱਲ੍ਹੇ ਚੌਂਕੇ ਲੋਕੋ ਪੋਚਾ ਲਾਉਣਾ ਨਹੀਂ ਆਉਂਦਾ। ਭਈਆਂ ਵਾਂਗੂ ਕੜ੍ਹੀ ਚੌਲ ਤੇ ਡੁੱਲ੍ਹ ਗਈ ਵੇ ਲੋਕੋ, ਕਿਉਂ ਪੰਜਾਬਣ ਵਿਰਸਾ ਆਪਣਾ ਭੁੱਲ ਗਈ ਵੇ ਲੋਕੋ, ਕਿਉਂ ਪੰਜਾਬਣ ਵਿਰਸਾ ਆਪਣਾ ਭੁੱਲ ਗਈ ਵੇ ਲੋਕੋ। ਅਸੀਂ ਪੰਜਾਬੀ ਵਿਰਸੇ ਨੂੰ ਬਿਲਕੁਲ ਆਪਣੇ ਮਨ ਚੋਂ ਵਿਸਾਰ ਚੁੱਕੇ ਹਾਂ, ਖਤਮ ਕਰ ਚੁੱਕੇ, ਕਿਉਂਕਿ ਬਾਹਰ ਦਾ ਦੌਰ ਚੱਲ ਪਿਆ, ਬੱਚੇ ਵਿਦੇਸ਼ਾਂ ਦੇ ਚਲੇ ਗਏ, ਭੈਣਾਂ ਵਿਦੇਸ਼ਾਂ 'ਚ ਗਈਆਂ। ਉੱਧਰ ਦਾ ਹੀ ਪਹਿਰਾਵਾ, ਉੱਧਰ ਦੀ ਬੋਲੀ ਇੱਦਾਂ ਆਪਾਂ ਬੋਲੀ ਜਾਂਦੇ ਹਾਂ ਤੇ ਉੱਧਰ ਦੀਆਂ ਹੀ ਗੱਲਾਂ ਕਰੀ ਜਾਂਦੇ ਹਾਂ। ਤੇ ਆਪਣੇ ਪੰਜਾਬੀ ਜੋ ਵਿਰਸਾ ਸੀ, ਉਹਨੂੰ ਆਪਾਂ ਸੰਭਾਲ ਕੇ ਰੱਖਣ ਦੀ ਲੋੜ ਸੀ ਤੇ ਉਹ ਸਾਡੇ ਕੋਲ ਗਵਾਚ ਗਿਆ। ਖੂਹਾਂ ਦਾ ਪਾਣੀ ਚਾਟੀ ਤੇ ਮਧਾਣੀ ਲੋਕੀ ਲੱਭਣਗੇ, ਖੂਹਾਂ ਦਾ ਪਾਣੀ ਚਾਟੀ ਤੇ ਮਧਾਣੀ ਲੋਕੀ ਲੱਭਣਗੇ, ਬਲਦਾਂ ਗਲ ਟੱਲੀਆਂ ਘਰ ਦੀਆਂ ਛੱਲੀਆਂ ਲੋਕੀ ਲੱਭਣਗੇ, ਤੱਕੜੀ ਤੇ ਵੱਟੇ ਸਿਰਾਂ ਤੇ ਦੁਪੱਟੇ ਲੋਕੀ ਲੱਭਣਗੇ, ਤੱਕੜੀ ਤੇ ਵੱਟੇ ਸਿਰਾਂ ਤੇ ਦੁਪੱਟੇ ਲੋਕੀ ਲੱਭਣਗੇ। ਇਹ ਹੈ ਸਾਡਾ ਪੰਜਾਬੀ ਵਿਰਸਾ ਜਿਹੜਾ ਬਿਲਕੁਲ ਗਵਾਚ ਗਿਆ। ਤੇ ਮੈਂ ਸਾਰੇ ਭੈਣ ਭਰਾਵਾਂ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਕਿ ਬੜਾ ਪਿਆਰ, ਬੜਾ ਸਤਿਕਾਰ ਤੁਸੀਂ ਦੇ ਰਹੇ ਆ, ਮਨ ਇੰਨਾ ਖੁਸ਼ ਹੁੰਦਾ ਕਿ ਬਹੁਤ ਹੀ ਜ਼ਿਆਦਾ। ਮੈਂ ਸਤਿਗੁਰ ਅੱਗੇ ਅਰਦਾਸਾਂ ਕਰਦਾ ਕਿ ਸੱਚੇ ਪਾਤਸ਼ਾਹ ਸਾਡਾ ਮੇਲ ਮਿਲਾਪ ਇੱਦਾਂ ਹੀ ਭੈਣ ਭਰਾਵਾਂ ਨਾਲ ਬਣਾਈ ਰੱਖਿਓ, ਇੱਦਾਂ ਹੀ ਸਾਡੀਆਂ ਵੀਡੀਓ ਵੇਖਦੇ ਰਹਿਣ ਭੈਣ ਭਰਾ ਸਾਰੇ ਹੀ। ਦੇਸਾਂ ਵਿਦੇਸਾਂ 'ਚ ਵੱਸਦੇ ਨੇ ਮੇਰੀ ਭੈਣ, ਮੇਰੇ ਵੀਰ, ਸਾਡੇ ਬੱਚੇ, ਬਜ਼ੁਰਗ ਗਏ ਆ, ਇਹ ਮੇਰੇ ਸਤਿਗੁਰਾਂ ਦੀ ਦੇਣ ਵਾ ਜਿਹਨੇ ਐਡੀ ਦੂਰ ਤੱਕ ਭੇਜੇ ਆ ਤੇ ਇੰਨਾ ਸੋਹਣੇ ਸੋਹਣੇ ਦੇਸਾਂ ਦੀ ਸੈਰ ਕਰਵਾ ਰਿਹਾ ਮੇਰਾ ਸਤਿਗੁਰ ਕਰਵਾ ਰਿਹਾ। ਮਾਲਕਾ ਹਰ ਇੱਕ ਤੇ ਮਿਹਰ ਭਰਿਆ ਹੱਥ ਰੱਖੀਂ, ਹਰ ਇੱਕ ਦੇ ਕਾਲਜੇ ਠੰਡ ਰੱਖੀਂ। ਤੇ ਮੈਂ ਸਾਰਿਆਂ ਨੂੰ ਇਹ ਆਪਣੇ ਚੈਨਲ ਰਾਹੀਂ ਦੱਸਣਾ ਚਾਹੁੰਦਾ ਕਿ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਤੇ ਕਮੈਂਟਾਂ 'ਚ ਦੱਸਿਓ ਕਿ ਕਿਵੇਂ ਦੇ ਲੱਗਦਾ ਸਾਡਾ ਬਲੌਗ ਬਣਾਇਆ ਹੋਇਆ। ਤੇ ਇਹ ਵੀਡੀਓ ਨੂੰ ਸਾਰੀ ਨੂੰ ਵੇਖਿਓ ਤੁਸੀਂ, ਸਾਰੀ ਵੀਡੀਓ ਵੇਖਿਓ। ਤੇ ਮੈਂ ਆਂਟੀ ਨੂੰ ਵੀ ਫੋਨ ਕਰਕੇ ਕਹਿੰਦਾ ਕਿ ਉੱਥੇ ਜਿੱਥੇ ਵੀ ਜਾਣ ਡਏ ਆ ਟ੍ਰੇਨ ਦੇ ਵਿੱਚ, ਉੱਧਰ ਦੀ ਵੀਡੀਓ ਬਣਾ ਕੇ ਸਾਨੂੰ ਭੇਜੋ ਤੇ ਨਾਲ ਇਹਦੇ ਜੋੜੀਏ। ਤੇ ਸਾਰੇ ਭੈਣ ਭਰਾਵਾਂ ਦਾ ਬਹੁਤ ਪਿਆਰ ਸਤਿਕਾਰ ਮਿਲ ਰਿਹਾ। ਤੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਮਾਲਕ ਤੁਹਾਨੂੰ ਚੜ੍ਹਦੀ ਕਲਾ ਤੇ ਤੰਦਰੁਸਤੀ ਬਖਸ਼ੇ। ਤੁਸੀਂ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਵਾਹਿਗੁਰੂ ਜੀ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਅੱਜ ਮੈਂ ਜਾ ਰਹੀ ਹਾਂ ਹਜ਼ੂਰ ਸਾਹਿਬ ਤੇ ਰਾਤ ਦੇ ਆਪਾਂ ਭੈਣ ਜੀ ਕੋਲ ਆਏ ਸ਼ਰਨਜੀਤ ਦੇ ਕੋਲ। ਰਾਤ ਉੱਥੇ ਰਹੇ ਹਾਂ। ਸਵੇਰੇ ਉੱਠ ਕੇ 2:30 ਵਜੇ ਸਾਰਾ ਕੰਮ ਕੁਮ ਕਰਕੇ ਭੈਣ ਜੀ ਨੇ ਐਂ ਤਿਆਰੀ ਕਰ ਦਿੱਤੀ ਸਾਰਿਆਂ ਦੀ। ਤੇ ਕਿੰਨੇ ਵਜੇ ਟ੍ਰੇਨ ਆ? 7 ਵਜੇ?
ਹਾਂਜੀ।
ਹਾਂ, 7 ਵਜੇ ਟ੍ਰੇਨ ਆ ਸਾਡੀ ਤੇ ਬਾਬਾ ਜੀ ਦੇ ਦਰਸ਼ਨ ਮੇਲੇ ਕਰਾਂਗੇ। ਕੱਲ੍ਹ ਆਪਾਂ ਸਾਰੀ ਦਿਹਾੜੀ ਵੀਡੀਓ ਬਣਾਉਂਦੇ ਰਹੇ, ਬੜੀ ਲੇਟ ਮੈਂ ਉੱਥੋਂ ਆਈ ਮਨਪ੍ਰੀਤ ਦੇ ਘਰੋਂ 6 ਵਜੇ, ਫਿਰ ਅਸੀਂ 7:30 ਵਜੇ ਆਪਣੇ ਘਰੋਂ ਚੱਲੇ ਤੇ 8 ਵਜੇ ਭੈਣ ਜੀ ਘਰ ਆਏ। ਤੇ ਹੁਣ ਅਸੀਂ ਆ ਗਏ ਆ ਰੇਲਵੇ ਸਟੇਸ਼ਨ ਤੇ, ਜਲੰਧਰ। ਹਾਂਜੀ, ਜਲੰਧਰ ਹੁਣ 7 ਵਜੇ ਟ੍ਰੇਨ ਆਉਣੀ ਆ, ਫਿਰ ਆਪਾਂ ਹਜ਼ੂਰ ਸਾਹਿਬ ਨੂੰ ਰਵਾਨਾ ਹੋ ਜਾਣਾ ਵਾ। ਬਾਕੀ ਸੰਗਤਾਂ ਨੂੰ ਦਰਸ਼ਨ ਮੇਲੇ ਰਸਤੇ 'ਚ ਕਰਾਉਂਦੇ ਜਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਇਹ ਜੰਕਸ਼ਨ ਰੇਲਾਂ ਦਾ, ਗੱਡੀ ਇੱਕ ਆਵੇ ਇੱਕ ਜਾਵੇ। ਵਾਹਿਗੁਰੂ ਬਾਬਾ ਜੀ ਮਿਹਰ ਕਰੋ ਸਾਰੀਆਂ ਸੰਗਤਾਂ ਤੇ, ਦਰਸ਼ਨ ਮੇਲੇ ਕਰਕੇ ਆਪਣੇ ਘਰਾਂ ਨੂੰ ਸੰਗਤਾਂ ਆਉਣ ਵਾਹਿਗੁਰੂ ਦੀ ਕਿਰਪਾ ਨਾਲ। ਰੇਲਵੇ ਸਟੇਸ਼ਨ ਜਲੰਧਰ, ਸੰਗਤਾਂ ਇੰਤਜ਼ਾਰ ਕਰ ਰਹੀਆਂ ਗੱਡੀਆਂ ਦਾ, ਟ੍ਰੇਨਾਂ ਦਾ। ਬਹੁਤ ਸਾਰੇ ਲੋਕ ਹਜ਼ੂਰ ਸਾਹਿਬ ਜਾਣ ਵਾਲੇ ਆ, ਬਾਕੀ ਹੋਰ ਸ਼ਹਿਰਾਂ ਦੇ ਵਿੱਚ ਵੀ ਜਾਣ ਵਾਲੇ ਵੱਖਰੇ ਵੱਖਰੇ। ਗੱਡੀ ਆ ਜਾਣੀ 7 ਵਜੇ। ਠੀਕ ਆ ਜੀ। ਬਾਕੀ ਗੁਰਸਾਹਿਬ ਸਿੰਘ ਨੇ ਵੀ ਨਾਲ ਆਉਣਾ ਸੀਗਾ, ਫਿਰ ਘਰ ਦੇ ਕੰਮਾਂ ਦਾ ਕਾਰਾਂ ਦਾ ਕਰਕੇ ਕਹਿੰਦੇ ਚੱਲ ਤੁਸੀਂ ਐਤਕੀਂ ਜਾਓ, ਮੈਂ ਦੂਸਰੀ ਵਾਰ ਚੱਲ ਜੂੰਗਾ, ਵੰਡ ਵਰਤ ਕੇ ਫਿਰ ਆਪਾਂ ਜਾਵਾਂਗੇ। ਠੀਕ ਆ ਜੀ। ਨਾਲੇ ਅੰਕਲ ਫਿਰ ਵੀਡੀਓ ਬਣਾਉਣਗੇ ਦੋਵਾਂ ਜਾਣਿਆਂ ਦਾ, ਫਿਰ ਕੱਟ ਕਰਕੇ ਮੁਸ਼ਕਲ ਹੋ ਜਾਣਾ ਵਾ। ਇੱਕ ਜਣਾ ਵੀਡੀਓ 'ਚ ਆਉਂਦਾ ਰਹੂਗਾ ਤੇ ਇੱਕ ਜਣਾ ਦਰਸ਼ਨ ਮੇਲੇ ਕਰੂਗਾ ਬਾਬਾ ਜੀ ਦੇ। ਹਾਂਜੀ। ਲਓ ਜੀ, ਬਹਿ ਗਏ ਆਪਾਂ ਟ੍ਰੇਨ ਦੇ ਵਿੱਚ। ਆਹ ਸ਼ਰਨਜੀਤ ਭੈਣ ਜੀ ਦੇ ਭੈਣ ਜੀ ਆ, ਉਹ ਉਹਨਾਂ ਦੀ ਗਾੜੀ ਦੋਹਤੀ ਆ। ਆਹ ਸ਼ਰਨਜੀਤ ਭੈਣ ਜੀ ਬੈਠੇ ਆ। ਬਹੁਤ ਬਹੁਤ ਸੋਹਣੇ ਏਸੀ ਡੱਬੇ ਆ, ਬਹੁਤ ਵਧੀਆ ਸਾਫ ਸਫਾਈ ਆ। ਬਾਹਰ ਦੀ ਲੋਕੇਸ਼ਨ ਦੇਖੋ, ਬਹੁਤ ਵਧੀਆ ਲੱਗ ਰਿਹਾ ਵਾ। ਬਾਬਾ ਜੀ ਕਿਰਪਾ ਕਰਨ, ਦਰਸ਼ਨ ਮੇਲੇ ਸਾਰੀਆਂ ਸੰਗਤਾਂ ਨੂੰ ਕਰਾਉਂਦੇ ਰਹਿਣ।
ਭੈਣ ਜੀ, ਦੂਜੇ ਪੇ ਉੱਤੇ ਹੋ ਜੁੱਤੀਆਂ ਲਾ।
ਨਾ।